ਪੰਦਰਾਂ ਸਾਲ ਉਮਰ ਹੈ, ਲੇਕਿਨ ਆਪਣੇ ਪਿਤਾ ਦੇ ਨਾਲ ਹੱਥ ਵਟਾਉਂਦੀ ਹੈ ਖੇਤੀ ਦੇ ਕੰਮ ਦੇ ਵਿੱਚ ਤੇ ਟਰੈਕਟਰ ਨੂੰ ਇਸ ਤਰੀਕੇ ਨਾਲ ਚਲਾਉਂਦੀ ਹੈ ਕਿ ਉਂਗਲਾਂ ਦੇ ਉੱਤੇ ਜੇ ਸਮਝ ਲਿਆ ਜਾਵੇ ਤਾਂ ਟਰੈਕਟਰ ਨੂੰ ਨਚਾਉਂਦੀ ਹੈ।
ਪਾਪਾ ਨੇ ਸਿਖਾਇਆ ਹੈਗਾ, ਇਹਨੂੰ ਵੇਖ ਕੇ ਜੀਅ ਕਰਦਾ ਕਰਨ ਲਈ, ਕਿੱਦਾਂ ਸਾਡਾ ਇਹ ਕਰਨਾ ਚਾਹੀਦਾ।
ਠੀਕ ਹੈ। ਇਹ ਇਸ ਚੀਜ਼ ਨੂੰ ਸਿੱਖਣ 'ਚ ਕਿੰਨਾ ਟਾਈਮ ਲੱਗ ਗਿਆ?
ਦੋ ਤਿੰਨ ਸਾਲ।
ਤੇ ਹੁਣ ਫਿਰ ਖੇਤੀ ਸਾਰੀ ਕਰ ਲੈਂਦੇ ਹੋ?
ਹਾਂਜੀ।
ਕੀ ਕੁਛ ਕਰ ਲੈਂਦੇ ਹੋ ਖੇਤੀ?
ਆਪਣੇ ਮਾਂ ਪਿਓ ਨਾਲ ਮਦਦ ਕਰਿਆ ਕਰੋ ਅਤੇ ਉਹਨਾਂ ਦਾ ਸਾਥ ਦਿਆ।
ਤੇ ਇਹ ਮੈਂ ਵੇਖਿਆ ਹੁਣ ਵਾਹੀ ਕਰਨ ਦੀ ਸੀ, ਟਰੈਕਟਰ ਚਲਾਉਣ ਡਈ ਸੀ, ਜਿੱਥੇ ਮੁੰਡੇ ਵਾਹੀ ਤੋਂ ਭੱਜ ਜਾਂਦੇ ਆ ਉੱਥੇ ਖੁਦ ਵਾਹੀ ਕਰ ਰਹੀ।
ਹਾਂਜੀ, ਮੈਂ ਇਕੱਲਾ ਵਾਂ, ਮੇਰੇ ਨਾਲ ਸਾਥ ਦਿੰਦੀ ਹੈ ਪੂਰਾ।
ਅੱਛਾ, ਐਸੀਆਂ ਧੀਆਂ ਕੋਲੋਂ ਸੇਧ ਲੈਣੀ ਚਾਹੀਦੀ ਹੈ ਸਾਨੂੰ ਆਪਣੇ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਤਾਂ ਬਚਾ ਹੀ ਸਕੀਏ, ਨਾਲ ਪੰਜਾਬੀਅਤ ਨੂੰ ਵੀ ਕਾਇਮ ਰੱਖ ਸਕੀਏ, ਆਪਣੇ ਉਸ ਵਿਰਸੇ ਨੂੰ ਵੀ ਕਾਇਮ ਰੱਖ ਸਕੀਏ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦਿੱਤਾ ਸੀ ਕਿ ਹੱਥੀਂ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਖਾਓ।
ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਅਗਰ ਮੌਸਮ ਦੀ ਗੱਲ ਕਰੀਏ ਤਾਂ ਇਸ ਵੇਲੇ ਮੌਸਮ ਠੰਡ ਦੇ ਵੱਲ ਵੱਧਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਧੁੰਦ ਛਾਈ ਹੋਈ ਹੈ, ਗਹਿਰੇ ਬੱਦਲ ਹਨ, ਪਰ ਅਸੀਂ ਖੇਤਾਂ 'ਚ ਖੜ੍ਹੇ ਹਾਂ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਣ ਦੇ ਲਈ ਜਿਹੜੀ ਤਸਵੀਰ ਦੇਖ ਕੇ ਤੁਹਾਨੂੰ ਮਾਣ ਵੀ ਮਹਿਸੂਸ ਹੋਵੇਗਾ ਤੇ ਇਸ ਠੰਡ ਦੇ ਮੌਸਮ ਦੇ ਵਿੱਚ ਤੁਹਾਡੇ ਸਰੀਰ ਦੇ ਲੂ ਕੰਡੇ ਵੀ ਖੜ੍ਹੇ ਹੋ ਜਾਣਗੇ ਤੇ ਗਰਮੈਸ਼ ਵੀ ਪਹੁੰਚੇਗੀ। ਤਸਵੀਰ ਹੈ ਇੱਕ ਐਸੀ ਜੱਟ ਧੀ ਦੀ, ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਤੇ ਬੈਠੀ ਹੈ, ਪੰਦਰਾਂ ਸਾਲ ਉਮਰ ਹੈ, ਲੇਕਿਨ ਆਪਣੇ ਪਿਤਾ ਦੇ ਨਾਲ ਹੱਥ ਵਟਾਉਂਦੀ ਹੈ ਖੇਤੀ ਦੇ ਕੰਮ ਦੇ ਵਿੱਚ ਤੇ ਟਰੈਕਟਰ ਨੂੰ ਇਸ ਤਰੀਕੇ ਨਾਲ ਚਲਾਉਂਦੀ ਹੈ ਕਿ ਉਂਗਲਾਂ ਦੇ ਉੱਤੇ ਜੇ ਸਮਝ ਲਿਆ ਜਾਵੇ ਤਾਂ ਟਰੈਕਟਰ ਨੂੰ ਨਚਾਉਂਦੀ ਹੈ, ਟਰੈਕਟਰ ਨੂੰ ਉਂਗਲਾਂ ਤੇ ਨਚਾ ਕੇ ਖੇਤੀ ਕਰਦੀ ਹੈ। ਪੰਦਰਾਂ ਸਾਲ ਦੀ ਉਮਰ ਹੈ, ਪੜ੍ਹਦੀ ਵੀ ਹੈ, ਪੜ੍ਹਾਈ ਦੇ ਨਾਲ ਨਾਲ ਪਿਤਾ ਦੇ ਇਸ ਖੇਤੀ ਦੇ ਕਿੱਤੇ ਦੇ ਵਿੱਚ ਹੱਥ ਵੀ ਵਟਾਉਂਦੀ ਹੈ। ਜਿੱਥੇ ਅੱਜ ਕੱਲ੍ਹ ਅਕਸਰ ਹੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ, ਚਾਹੇ Instagram ਪੇਜ ਹੋਵੇ, Facebook ਪੇਜ ਹੋਵੇ ਜਾਂ ਫਿਰ ਹੋਰ ਜਿਹੜੇ ਪੇਜ ਬਣੇ ਹਨ ਸੋਸ਼ਲ ਮੀਡੀਆ ਤੇ, ਉਹ 'ਤੇ ਝਾਤ ਮਾਰੀਏ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਤੇ ਮੁੰਡੇ ਜ਼ਿਆਦਾਤਰ ਸੋਸ਼ਲ ਮੀਡੀਆ ਉੱਤੇ ਐਕਟਿਵ ਰਹਿੰਦੇ ਨੇ, ਵੀਡੀਓ ਬਣਾ ਬਣਾ ਪਾਉਂਦੇ ਨੇ, ਆਪਣੇ ਪੋਜ ਨਵੇਂ ਨਵੇਂ ਬਣਾ ਕੇ ਪਾਉਂਦੇ ਨੇ। ਲੇਕਿਨ ਅਸੀਂ ਇਹ ਜਦੋਂ ਤਸਵੀਰ ਦੇਖੀ ਤਾਂ ਜ਼ਰੂਰੀ ਸਮਝਿਆ ਕਿ ਇਹ ਵੀ ਤਸਵੀਰ ਦਿਖਾਈਏ ਇਸ ਪੰਜਾਬ ਦੀ ਧੀ ਦੀ, ਜਿਹੜੀ ਖੇਤੀ ਦੇ ਵਿੱਚ ਆਪਣੇ ਪਿਤਾ ਦਾ ਹੱਥ ਵਟਾਉਂਦੀ ਹੈ ਤੇ ਟਰੈਕਟਰ ਚਲਾ ਕੇ ਖੁਦ ਵਾਹੀ ਕਰਦੀ ਹੈ, ਜ਼ਮੀਨ ਦੀ ਵਾਹੀ ਤੇ ਕਰਦੀ ਕਰਦੀ ਹੈ। ਜਦੋਂ ਸਟੋਰੀ ਕਵਰ ਕਰਨ ਤੋਂ ਪਹਿਲਾਂ ਮੈਂ ਇਸ ਦੇ ਪਿਤਾ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸਨ ਕਿ ਕੱਦੂ ਵੀ ਕਰਦੀ ਹੈ, ਫਸਲ ਵੀ ਬੀਜਦੀ ਹੈ, ਹੱਥ ਪੂਰਾ ਵਟਾਉਂਦੀ ਹੈ, ਦੋ ਭੈਣਾਂ ਹਨ, ਮਾਂ-ਬਾਪ ਹਨ, ਭਰਾ ਕੋਈ ਨਹੀਂ ਹੈ, ਲੇਕਿਨ ਪੁੱਤ ਬਣ ਕੇ ਪਿਤਾ ਦਾ ਸਾਥ ਦੇ ਰਹੀ ਹੈ ਖੇਤੀ ਦੇ ਵਿੱਚ।
ਐਸੀਆਂ ਧੀਆਂ ਕੋਲੋਂ ਸੇਧ ਲੈਣੀ ਚਾਹੀਦੀ ਹੈ ਸਾਨੂੰ ਆਪਣੇ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ, ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਤਾਂ ਬਚਾ ਹੀ ਸਕੀਏ, ਨਾਲ ਪੰਜਾਬੀਅਤ ਨੂੰ ਵੀ ਕਾਇਮ ਰੱਖ ਸਕੀਏ, ਆਪਣੇ ਉਸ ਵਿਰਸੇ ਨੂੰ ਵੀ ਕਾਇਮ ਰੱਖ ਸਕੀਏ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦਿੱਤਾ ਸੀ ਕਿ ਹੱਥੀਂ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਖਾਓ। ਇਹ ਧੀ ਹੱਥੀਂ ਕਿਰਤ ਕਰ ਰਹੀ ਹੈ, ਉਹ ਵੀ ਖੇਤੀ ਦੇ ਵਿੱਚ। ਗੱਲਬਾਤ ਕਰ ਲਾਂਗੇ। ਬੇਟਾ, ਨਾਮ ਕੀ ਆਪਣਾ?
ਹਰਲੀਨ ਕੌਰ।
ਹਰਲੀਨ, ਉਮਰ ਕਿੰਨੀ ਹੈ? ਮੈਂ ਵੈਸੇ ਦੱਸਤੀ ਹੈ ਪਰ ਤੁਹਾਡੇ ਮੂੰਹ ਚੋਂ ਵੀ ਸੁਣਨਾ ਚਾਹੁੰਦਾ, ਕਿੰਨੀ ਉਮਰ ਹੈ?
ਪੰਦਰਾਂ।
ਤੇ ਇਹ ਟਰੈਕਟਰ ਕਿੰਨੇ ਸਾਲ ਹੋ ਗਏ ਚਲਾਉਂਦਿਆਂ ਨੂੰ?
ਦੋ।
ਤੇ ਕਿਹਦੇ ਕੋਲ ਜਾਚ ਸਿੱਖੀ?
ਪਾਪਾ।
ਤੇ ਕੀ ਮਨ ਚ ਆਇਆ ਸੀ ਜਦੋਂ ਟਰੈਕਟਰ ਚਲਾਉਣ ਦੀ ਜਾਚ ਸਿੱਖਣ ਲਈ ਤੁਸੀਂ ਪਾਪਾ ਨੂੰ ਕੀ ਕਿਹਾ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਸੀ?
ਉਹਨਾਂ ਨੇ ਆਪੇ ਸਿਖਾਈ ਜਾ।
ਅੱਛਾ, ਤੇ ਹੁਣ ਫਿਰ ਟਰੈਕਟਰ ਚਲਾ ਲੈਂਦੇ ਹੋ, ਡਰ ਨਹੀਂ ਲੱਗਦਾ? ਤੇ ਖੇਤੀ ਕਰਨ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੁੰਦੀ ਟਰੈਕਟਰ? ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਵੇਖੀ ਆ ਨਾ, ਤਾਂ ਮੁੰਡੇ ਵੀ ਨਹੀਂ ਖੇਤੀ ਤੋਂ ਕਰਕੇ ਰਾਜੀ, ਮੁੰਡੇ ਵੀ ਖੇਤੀ ਤੋਂ ਦੂਰ ਭੱਜਦੇ ਆ, ਪਰ ਤੁਸੀਂ ਟਰੈਕਟਰ ਚਲਾ ਕੇ ਮਾਂ-ਬਾਪ ਦਾ ਸਾਥ ਦੇ ਰਹੇ ਹੋ।
ਪਾਪਾ ਨੇ ਸਿਖਾਇਆ ਹੈਗਾ, ਇਹਨੂੰ ਵੇਖ ਕੇ ਜੀਅ ਕਰਦਾ ਕਰਨ ਨੂੰ, ਕਿੱਦਾਂ ਸਾਡਾ ਇਹ ਕਰਨਾ ਚਾਹੀਦਾ।
ਅੱਛਾ, ਠੀਕ ਹੈ। ਤੇ ਜਦੋਂ ਫਿਰ ਟਰੈਕਟਰ ਚਲਾਉਂਦੇ ਹੋ ਉਦੋਂ ਡਰ ਨਹੀਂ ਆਉਂਦਾ ਮਨ 'ਚ?
ਨਹੀਂ ਆਉਂਦਾ।
ਜਿਸ ਤਰੀਕੇ ਨਾਲ ਮੈਂ ਵੇਖਿਆ ਤੁਸੀਂ ਟਰੈਕਟਰ ਚਲਾ ਰਹੇ ਸੀ ਹਨਾ, ਆਮ ਬੰਦੇ ਵਾਂਗ ਤੁਸੀਂ ਉਂਗਲੀਆਂ ਤੇ ਸਟੀਅਰਿੰਗ ਘੁਮਾਈ ਜਾਂਦੇ ਹੋ, ਇਹ ਇਸ ਚੀਜ਼ ਨੂੰ ਸਿੱਖਣ 'ਚ ਕਿੰਨਾ ਟਾਈਮ ਲੱਗ ਗਿਆ?
ਦੋ ਤਿੰਨ ਸਾਲ।
ਤੇ ਹੁਣ ਫਿਰ ਖੇਤੀ ਸਾਰੀ ਕਰ ਲੈਂਦੇ ਹੋ?
ਹਾਂਜੀ।
ਕੀ ਕੁਛ ਕਰ ਲੈਂਦੇ ਹੋ ਖੇਤੀ ਦੇ ਵਿੱਚ?
ਕੱਦੂ ਕਰ ਲੈਂਦੀ, ਸੁਹਾਗਾ ਫੇਰ ਲੈਂਦੀ।
ਉਮਰ ਤੁਹਾਡੀ ਹਾਲੇ ਪੰਦਰਾਂ ਸਾਲ, ਛੋਟੀ ਜਿਹੀ ਉਮਰ 'ਚ ਦੋ ਸਾਲ ਪਹਿਲਾਂ ਤੁਸੀਂ ਟਰੈਕਟਰ ਚਲਾਉਣਾ ਸਿੱਖਿਆ ਤੇ ਹੁਣ ਇੰਨਾ ਕੰਮ ਵੀ ਕਰ ਲੈਂਦੇ ਹੋ, ਨਾਲ ਪੜ੍ਹਦੇ ਵੀ ਹੋ। ਪੜ੍ਹਾਈ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਤੇ ਮੈਨੇਜ ਕਿੱਦਾਂ ਕਰਦੇ ਹੋ ਸਾਰਾ ਸਮਾਂ?
ਪੜ੍ਹਾਈ ਠੀਕ ਚੱਲ ਰਹੀ, ਮੈਨੇਜ ਹੋ ਜਾਂਦਾ ਹੈ, ਰਾਤ ਨੂੰ ਪੜ੍ਹ ਲੈਂਦੀ।
ਠੀਕ ਹੈ। ਘਰ 'ਚ ਕੌਣ ਕੌਣ ਹੈ?
ਮੰਮਾ, ਪਾਪਾ ਅਤੇ ਨਾਲ ਮੇਰੀ ਭੈਣ ਛੋਟੀ।
ਅੱਛਾ, ਘਰ 'ਚ ਤੁਸੀਂ ਵੱਡੇ ਹੋ ਦੋਵਾਂ 'ਚ? ਤੇ ਭੈਣ ਨੂੰ ਕਦੇ ਸ਼ੌਂਕ ਜਾਗਿਆ ਟਰੈਕਟਰ ਚਲਾਉਣ ਦਾ?
ਨਹੀਂ, ਉਹਨਾਂ ਨੇ।
ਅੱਛਾ, ਤੁਹਾਨੂੰ ਹੀ ਸ਼ੌਂਕ ਆਇਆ। ਤੇ ਕਿੱਦਾਂ ਫਿਰ ਖੇਤੀ 'ਚ ਕੀ ਕੁਛ ਬੀਜਦੇ ਹੋ, ਕੱਦੂ ਕੋ ਵਗੈਰਾ ਕਰ ਲੈਂਦੇ ਹੋ? ਖੇਤੀ ਕਿਸ ਤਰੀਕੇ ਦੀ ਕਰਦੇ ਹੋ ਸਾਰੀ?
ਪਾਪਾ ਨਾਲ ਮਦਦ ਹੀ ਕਰਦੇ, ਜਿਵੇਂ ਉਹ ਕਹਿੰਦੇ ਉੱਦਾਂ ਕਰੀਦਾ।
ਠੀਕ ਹੈ। ਤੇ ਕਦੀ ਮਨ 'ਚ ਆਇਆ ਨਹੀਂ ਕਿ ਪਾਪਾ ਨੇ ਮੈਨੂੰ ਕਿਹੜੇ ਪਾਸੇ ਪਾਤਾ, ਖੇਤੀ ਵਾਲੇ ਪਾਸੇ, ਮੈਂ ਤੇ ਪੜ੍ਹ ਲਿਖ ਕੇ ਤੇ ਕੁਛ ਹੋਰ ਬਣਨਾ ਸੀ ਜਾਂ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਜਾਣਾ?
ਨਹੀਂ, ਇੱਦਾਂ ਨਹੀਂ।
ਠੀਕ ਹੈ। ਤੇ ਪਾਪਾ ਨੇ ਜਦੋਂ ਤੁਸੀਂ ਕਿਹਾ ਮੈਂ ਵੀ ਟਰੈਕਟਰ ਜਾ ਸਿੱਖਣੀ, ਉਦੋਂ ਕੀ ਕਿਹਾ ਪਾਪਾ ਨੇ?
ਕਹਿੰਦੇ ਸਿਖਾ ਦਿੰਦੇ।
ਕਿੰਨੇ ਦਿਨਾਂ 'ਚ ਸਿੱਖ ਲਈ?
ਟਾਈਮ ਲੱਗਦਾ।
ਕਿੰਨਾ?
ਲੱਗਿਆ ਪੰਦਰਾਂ ਦਿਨ।
ਠੀਕ ਹੈ। ਤੇ ਖੇਤੀ ਜਦੋਂ ਕਰਦੇ ਪਏ ਤੁਸੀਂ, ਹੁਣ ਵੀ ਟਰੈਕਟਰ ਚਲਾ ਰਹੇ ਸੀ, ਵਾਹ ਰਹੇ ਸੀ ਪੈਲੀਆਂ, ਕਿੰਨਾ ਚਿਰ ਲੱਗ ਜਾਂਦਾ ਪੈਲੀ ਵਾਹਣ 'ਚ?
ਥੋੜ੍ਹਾ ਹੀ ਲੱਗਦਾ। ਹਾਂਜੀ।
ਥਕਾਵਟ ਨਹੀਂ ਹੁੰਦੀ? ਖੁਸ਼ੀ ਮਿਲਦੀ ਹੈ? ਕੀ ਕਹਿਣਾ ਚਾਹੁੰਦੇ ਹੋ ਆਪਣੇ ਵਰਗੀਆਂ ਕੁੜੀਆਂ ਨੂੰ ਜਿਹੜੀਆਂ ਅੱਜ ਕੱਲ੍ਹ ਐਵੇਂ ਸੋਸ਼ਲ ਮੀਡੀਆ 'ਤੇ ਫੋਟੋਆਂ ਪਾਉਂਦੀਆਂ ਰਹਿੰਦੀਆਂ, ਵੀਡੀਓ ਬਣਾਉਂਦੀਆਂ ਰਹਿੰਦੀਆਂ, ਘਰ 'ਚ ਵਿਹਲੀਆਂ ਬੈਠੀਆਂ ਰਹਿੰਦੀਆਂ ਨੇ, ਫੈਸ਼ਨ ਵੱਲ ਧਿਆਨ ਦਿੰਦੀਆਂ ਨੇ ਪਰ ਕੰਮ ਵੱਲ ਨਹੀਂ ਦਿੰਦੀਆਂ?
ਉਹਨਾਂ ਨੂੰ ਇਹ ਕਿ ਆਪਣੇ ਮਾਂ ਪਿਓ ਨਾਲ ਮਦਦ ਕਰਿਆ ਕਰੋ ਅਤੇ ਉਹਨਾਂ ਦਾ ਸਾਥ ਦਿਆ।
ਨੁਕਸ ਕੱਢਿਆ ਪਿਤਾ ਨੇ ਕਿ ਜਦੋਂ ਪੈਲੀ ਵਾਹੁੰਦੇ ਹੋ ਟਰੈਕਟਰ ਨਾਲ ਵੀ ਆਹ ਗਲਤ ਵਾਹਤੀ, ਤੂੰ ਇੱਦਾਂ ਨਹੀਂ ਵਾਹਣੀ ਸੀ, ਇੱਦਾਂ ਵਾਹਣੀ?
ਕਰਦੇ, ਸਿਖਾਉਂਦੇ ਇੱਦਾਂ।
ਅੱਛਾ, ਹੁਣ ਜਾਚ ਹੈ ਪੂਰੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਹੁਣ ਇੱਥੇ ਟਰੈਕਟਰ ਚਲਾਉਣ ਡੇ ਸੀ, ਕਿੰਨਾ ਚਿਰ ਹੋ ਗਿਆ, ਕਿੰਨਾ ਸਮਾਂ ਹੋ ਗਿਆ ਟਰੈਕਟਰ ਚਲਾ ਰਹੇ ਸੀ?
ਸਵੇਰ ਦੇ ਆਏ ਆਪਾਂ ਇੱਥੇ।
ਤੇ ਸਵੇਰ ਦੀ ਵਾਹੀ ਕਰ ਰਹੇ ਹੋ?
ਹਾਂਜੀ। ਪਹਿ
ਅੱਜ ਅੱਜ ਛੁੱਟੀ ਹੈ?
ਠੀਕ ਹੈ। ਤੇ ਕੀ ਬੀਜਣਾ ਇਹ 'ਚ?
ਕਣਕ।
ਕਣਕ। ਕਣਕ ਦੀ ਤਿਆਰੀ ਕਰ ਰਹੇ ਹੋ?
ਹਾਂਜੀ।
ਜੀ ਬਿਲਕੁਲ, ਤੁਸੀਂ ਸੁਣਿਆ ਕਿ ਇਹ ਧੀ ਪੰਦਰਾਂ ਸਾਲ ਦੀ ਹੈ, ਥੋੜ੍ਹਾ ਸ਼ਰਮਾਂਦੀ ਜ਼ਰੂਰ ਹੈ, ਲੇਕਿਨ ਜੇ ਕਹਿ ਲਿਆ ਜਾਵੇ ਇਰਾਦਾ ਮਜ਼ਬੂਤ ਹੈ। ਪਿਤਾ ਨੂੰ ਖੁਦ ਕਹਿ ਕੇ ਟਰੈਕਟਰ ਦੀ ਜਾਂਚ ਸਿੱਖੀ ਤੇ ਅੱਜ ਟਰੈਕਟਰ ਦੇ ਨਾਲ ਵਾਹੀ ਕਰਦੀ ਨਜ਼ਰ ਆ ਰਹੀ ਹੈ। ਕਹਿੰਦੀ ਹੈ ਕਿ ਇਸ ਖੇਤਾਂ ਦੇ ਵਿੱਚ ਕਣਕ ਬੀਜਣੀ ਹੈ, ਜਿਸ ਦੇ ਕਰਕੇ ਮਿਹਨਤ ਕਰ ਰਹੀ ਹਾਂ। ਸਵੇਰ ਦੀ ਇੱਥੇ ਟਰੈਕਟਰ ਚਲਾ ਕੇ ਇਹ ਵਾਹੀ ਕਰ ਰਹੀ ਸੀ। ਇਹਦੇ ਪਿਤਾ ਵੀ ਸਾਡੇ ਨਾਲ ਮੌਜੂਦ ਨੇ ਤੇ ਉਹ ਵਿਅਕਤੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ ਜਿਨ੍ਹਾਂ ਨੇ ਸਾਨੂੰ ਇਸ ਧੀ ਤੱਕ ਲਿਆਂਦਾ ਹੈ। ਸਭ ਤੋਂ ਪਹਿਲਾਂ ਪਿਤਾ ਨਾਲ ਗੱਲਬਾਤ ਕਰਦੇ ਆ। ਭਾਜੀ, ਤੁਸੀਂ ਇਸ ਪਾਸੇ ਆਓ, ਕਿਉਂਕਿ ਮੈਂ ਚਾਹੁੰਦਾ ਕਿ ਤਸਵੀਰਾਂ ਦੇ ਵਿੱਚ ਸਾਡੀ ਉਹ ਧੀ ਵੀ ਨਜ਼ਰ ਆਉਂਦੀ ਰਹੇ। ਇੱਥੇ ਕੀ ਆਓ ਭਾਜੀ, ਉਹ ਧੀ ਵੀ ਨਜ਼ਰ ਆਵੇ ਤਾਂ ਕਿ ਲੋਕਾਂ ਨੂੰ ਜਾਣ ਸ ਵਿਖਾ ਸਕੀਏ ਵੀ ਇਸ ਤਰੀਕੇ ਦੀਆਂ ਵੀ ਧੀਆਂ ਹੈਗੀਆਂ ਨੇ ਜਿਹੜੀਆਂ ਮਾਂ-ਬਾਪ ਦਾ ਸਾਥ ਦਿੰਦੀਆਂ ਨੇ। ਭਾਜੀ, ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ ਵਿੱਚ ਮੈਂ ਵਾਂ ਅਤੇ ਮੇਰੀ ਘਰਦੇ ਆ ਅਤੇ ਦੋ ਬੇਟੀਆਂ।
ਇਹ ਬੇਟੀ ਵੱਡੀ?
ਹਾਂਜੀ ਹਾਂਜੀ।
ਤੇ ਇਹ ਮੈਂ ਵੇਖਿਆ ਹੁਣ ਵਾਹੀ ਕਰਨ ਦੀ ਸੀ, ਟਰੈਕਟਰ ਚਲਾਉਣ ਡਈ ਸੀ। ਜਿੱਥੇ ਮੁੰਡੇ ਵਾਹੀ ਤੋਂ ਭੱਜ ਜਾਂਦੇ ਆ, ਉੱਥੇ ਖੁਦ ਵਾਹੀ ਕਰ ਰਹੀ।
ਹਾਂਜੀ, ਮੈਂ ਇਕੱਲਾ ਵਾਂ, ਮੇਰੇ ਨਾਲ ਸਾਥ ਦਿੰਦੀ ਹੈ ਪੂਰਾ।
ਅੱਛਾ।
ਹਾਂਜੀ ਹਾਂਜੀ।
ਤੇ ਇਹ ਫਿਰ ਟਰੈਕਟਰ ਚਲਾਉਣ ਦੀ ਇਹਨੇ ਆਪ ਹੀ ਤੁਹਾਨੂੰ ਕਿਹਾ ਕਿ ਮੈਂ ਜਾਚ ਸਿੱਖਣੀ ਕਿ ਜਾਂ ਤੁਸੀਂ ਸਿਖਾਇਆ ਜੀ?
ਹਾਂਜੀ, ਇਹ ਵੀ ਥੋੜ੍ਹਾ ਸ਼ੌਂਕ ਰੱਖਦੀ ਸੀ ਅਤੇ ਫਿਰ ਮੈਂ ਉਹਨੂੰ ਸਿਖਾ ਦਿੱਤਾ।
ਠੀਕ ਹੈ।
ਹਾਂਜੀ।
ਕਿੰਨੀ ਦੇਰ ਚ ਸਿੱਖ ਗਈ?
ਬਸ ਆਹ ਹਫ਼ਤੇ ਵਿੱਚ ਸਿੱਖ ਗਈ।
ਤੇ ਜਿਸ ਤਰ੍ਹਾਂ ਵਾਹੀ ਆਮ ਤੁਸੀਂ ਕਰਦੇ ਰਹੇ ਹੋ, ਉਸੇ ਤਰੀਕੇ ਨਾਲ ਕਰ ਲੈਂਦੀ ਪੂਰੀ ਵਾਹੀ?
ਹਾਂਜੀ ਹਾਂਜੀ, ਪੂਰੀ ਵਾਹੁੰਦੀ, ਹੁਣ ਮੈਂ ਵਹਿੰਦਾ ਨਹੀਂ, ਆਪੇ ਵਾਹੀ ਜਾਂਦੀ।
ਅੱਛਾ ਜੀ।
ਹਾਂਜੀ ਹਾਂਜੀ।
ਮੈਂ ਵੀ ਉਹਨੂੰ ਪੁੱਛਿਆ ਵੀ ਹੁਣ ਡਰ ਡਰ ਨਹੀਂ ਲੱਗਦਾ ਕਦੀ ਟਰੈਕਟਰ ਚਲਾਉਣ ਲੱਗਿਆ?
ਲਾਗੇ ਖਲੋ ਨਹੀਂ, ਹੁਣ ਤਾਂ ਲਾਗੇ ਖਲੋਣ ਦੀ ਲੋੜ ਨਹੀਂ ਆ, ਮੈਂ ਆਪਣਾ ਕੰਮ ਕਰਦਾ ਰਹਿੰਦਾ, ਇਹ ਵਾਹੀ ਜਾਂਦੀ ਹੈ।
ਠੀਕ ਹੈ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਤੁਹਾਡੇ ਦੋ ਧੀਆਂ ਹੀ ਨੇ ਹਨਾ, ਨਹੀਂ ਤੇ ਜੇ ਜਿੱਦਾਂ ਆਮ ਘਰਾਂ 'ਚ ਦੋ ਧੀਆਂ ਹੋਣ ਤੇ ਪੁੱਤ ਦੀ ਆਸ ਹੁੰਦੀ ਹੈ, ਪਰ ਇਹ ਤੇ ਤੁਹਾਡਾ ਪੁੱਤ ਬਣ ਕੇ ਸਾਥ ਦੇ।
ਹਾਂਜੀ ਹਾਂਜੀ, ਪੂਰਾ ਸਾਥ ਦੇਣ ਡਈ ਆ। ਅਸੀਂ ਕਦੀ ਸਮਝਿਆ ਨਹੀਂ ਪੁੱਤ ਬਾਰੇ ਜਾਂ ਕੋਈ ਗੱਲ ਨਹੀਂ, ਅਸੀਂ ਇਹਨਾਂ ਨੂੰ ਹੀ ਪੁੱਤ ਹੀ ਸਮਝਦੇ ਹਾਂ।
ਠੀਕ ਹੈ।
ਹਾਂਜੀ ਹਾਂਜੀ।
ਤੇ ਪੜ੍ਹਾਈ 'ਚ ਕਿਸ ਤਰ੍ਹਾਂ?
ਪੜ੍ਹਾਈ 'ਚ ਫਸਟ ਆਉਂਦੀ ਆ।
ਠੀਕ ਹੈ।
ਹਾਂਜੀ।
ਤੇ ਇਹ ਖੇਤੀ ਦਾ ਤੇ ਪੜ੍ਹਾਈ ਦਾ ਸਾਰਾ ਸਮਾਂ ਕਰ ਲੈਂਦੀ ਹੈ ਮੈਨੇਜ ਇਸ ਤਰੀਕੇ?
ਹੁਣ ਜਿੱਦਾਂ ਛੁੱਟੀ ਆ, ਛੁੱਟੀ ਵਿੱਚ ਤਾਂ ਕਰੀ ਜਾਂਦੀ ਆ, ਜਿੱਦਾਂ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਉਦੋਂ ਕੱਦੂ ਕਰ ਲੈਂਦੀ ਆ, ਸਾਰਾ ਕੰਮ ਕਰੀ ਜਾਂਦੀ ਹੈ।
ਠੀਕ ਹੈ।
ਹਾਂਜੀ।
ਸਾਥ ਮਿਲ ਗਿਆ ਤੁਹਾਨੂੰ?
ਹਾਂਜੀ, ਬਹੁਤ ਜੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਮਾਪਿਆਂ ਨੂੰ ਜਿਹੜੇ ਧੀਆਂ ਨੂੰ ਵੇਖਦਿਆਂ ਹੋਇਆਂ ਵੀ ਪੁੱਤ ਦੀ ਆਸ ਰੱਖਦੇ ਆ, ਧੀਆਂ ਨੂੰ ਥੋੜ੍ਹਾ ਗਰਸ ਕੇ ਰੱਖਦੇ ਆ, ਘੁੱਟ ਕੇ ਰੱਖਦੇ ਆ, ਦੱਬ ਕੇ ਰੱਖਦੇ ਆ, ਹਨਾ?
ਨਹੀਂ ਜੀ, ਉਹ ਤਾਂ ਗਲਤ ਗੱਲ ਆ। ਅਸੀਂ ਤਾਂ ਕਦੀ ਇਹੋ ਜਿਹਾ ਕੰਮ ਨਹੀਂ ਕੀਤਾ ਇਹਨਾਂ ਨਾਲ, ਅਸੀਂ ਆਪਣੇ ਪੁੱਤਾਂ ਵਾਂਗੂ ਹੀ ਇਹਨਾਂ ਨੂੰ ਰੱਖਿਆ ਹੋਇਆ।
ਹੂੰ।
ਹਾਂਜੀ।
ਜੀ ਬਿਲਕੁਲ, ਇਹ ਪਿਤਾ ਹਨ ਇਸ ਧੀ ਦੇ, ਕਹਿੰਦੇ ਹਨ ਕਿ ਸ਼ੌਂਕ ਹੈ ਇਹਨੂੰ ਤੇ ਜਾਚ ਸਿਖਾਈ ਹੈ। ਸਾਡੇ ਨਾਲ ਭਾਜੀ ਮੌਜੂਦ ਨੇ ਇੱਥੇ, ਇਸ ਪਿੰਡ ਦੇ ਸਰਪੰਚ ਹਨ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਤੁਸੀਂ ਸਾਨੂੰ ਵੀਡੀਓ ਭੇਜੀ ਸੀ ਇਹਦੀ ਟਰੈਕਟਰ ਚਲਾਉਂਦਿਆਂ ਦੀ, ਹਨਾ? ਸਾਡੀ ਵੀ ਜਗਿਆਸਾ ਜਾਗੀ ਕਿ ਜਾ ਕੇ ਆਪ ਵੇਖੀਏ ਤੇ ਫਿਰ ਇਹਦੀ ਸਟੋਰੀ ਕਵਰ ਕਰਕੇ ਲੋਕਾਂ ਤੱਕ ਪਹੁੰਚਾਈਏ। ਤੁਹਾਨੂੰ ਕਿਵੇਂ ਦਾ ਲੱਗਦਾ ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਕੁੜੀਆਂ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਵੀਡੀਓ ਬਣਾਉਂਦੀਆਂ ਨੇ, ਪਰ ਹੱਥ ਘਰ ਦੇ ਕੰਮ ਨੂੰ ਲਾ ਕੇ ਰਾਜੀ ਨਹੀਂ ਹੁੰਦੀਆਂ?
ਵੇਖੋ, ਜਦੋਂ ਬੇਟੀ ਨੂੰ ਆਪਾਂ ਖੇਤੀ ਕਰਦਿਆਂ ਵੇਖਿਆ ਨਾ, ਮੈਨੂੰ ਪਹਿਲਾਂ ਵੀ ਪਤਾ ਲੱਗਾ ਵੀ ਤਿੰਨ ਕੁ ਸਾਲ ਤੋਂ ਇੱਕ ਥੋੜ੍ਹਾ ਬਹੁਤਾ ਟਰੈਕਟਰ ਚਲਾਉਂਦੀ ਹੈ। ਮੈਂ ਵੀ ਖੇਤੀ ਨਾਲ ਸੰਬੰਧ ਰੱਖਣਾ। ਜਦੋਂ ਮੈਂ ਇਹਨੂੰ ਆਣ ਕੇ ਪ੍ਰੋਪਰ ਜ਼ਮੀਨ ਵਾਹੁੰਦਿਆਂ ਵੇਖਿਆ ਨਾ, ਇਹਨੇ ਇੰਨੀ ਸਿਆਣਪ ਨਾਲ ਸੁਚੱਜੇ ਢੰਗ ਨਾਲ ਟਰੈਕਟਰ ਚਲਾਇਆ, ਕੋਈ ਚੰਗਾ ਭਲਾ ਜ਼ਿਮੀਂਦਾਰ ਜਾਂ ਚੰਗਾ ਡਰਾਈਵਰ ਵੀ ਨਹੀਂ ਚਲਾਉਂਦਾ। ਮੈਨੂੰ ਇਹ 'ਤੇ ਮਾਣ ਹੋਇਆ ਵੀ ਸਾਡੀ ਧੀ ਹੋ ਕੇ ਅਤੇ ਖੇਤੀ ਨਾਲ ਜੁੜੀ ਹੈ, ਅਤੇ ਮਾਣ ਇਹ ਸਾਡੇ ਭਰਾ 'ਤੇ ਵੀ ਹੋਇਆ ਜਿਹਨੇ ਇਹਨੂੰ ਇਸ ਪਾਸੇ ਤੋਰਿਆ। ਫਿਰ ਜਿਹੜੀਆਂ ਗੱਲਾਂ ਤੁਸਾਂ ਬੱਚੀ ਨੂੰ ਪੁੱਛੀਆਂ, ਮੈਂ ਵੀ ਪੁੱਛੀਆਂ। ਕਹਿੰਦੀ ਮੇਰੇ ਪਾਪਾ ਨੇ ਮੈਨੂੰ ਸਿਖਾਇਆ, ਮੇਰਾ ਵੀ ਸ਼ੌਂਕ ਸੀ। ਇਹ ਗੱਲਾਂ ਸੁਣ ਕੇ ਨਾ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਪਾਈ, ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਬੜੀ ਚੰਗੀ ਗੱਲ ਹੈ। ਅੱਜ ਕੱਲ੍ਹ ਦੀਆਂ ਬੱਚੀਆਂ ਸਾਡੀਆਂ ਧੀਆਂ ਨੇ, ਉਹ ਸਾਡੇ ਬੱਚੇ ਨੇ, ਜਿਹੜੀਆਂ ਗਲਤ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਆਪਣੇ ਸਰੀਰ ਦਾ ਸ਼ੋਸ਼ਣ ਕਰਦੀਆਂ ਨੇ। ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਇੱਕ ਸਰਪੰਚ ਹੋਣ ਦੇ ਨਾਤੇ ਬੇਨਤੀ ਕਰਨੀ ਚਾਹੁੰਦਾ ਵੀ ਇਸ ਬੱਚੀ ਤੋਂ ਕੁਝ ਸਿੱਖਿਆ ਜਾਵੇ। ਇਸ ਬੱਚੀ ਨੇ ਉਹ ਮਿਸਾਲ ਪੈਦਾ ਕੀਤੀ ਹੈ। ਅੱਜ ਦੀ ਕੱਲ੍ਹ ਅਸੀਂ ਬਾਬੇ ਨਾਨਕ ਦਾ ਜਨਮ ਦਿਨ ਮਨਾ ਕੇ ਹਟੇ ਹਾਂ। ਬਾਬੇ ਨਾਨਕ ਨੇ ਵੀ ਸਾਨੂੰ ਖੇਤੀ ਨਾਲ ਜੋੜਿਆ, ਅਤੇ ਅਗਲੀ ਗੱਲ ਅੱਜ ਸਾਨੂੰ ਮੌਕਾ ਮਿਲ ਗਿਆ ਧੀ ਤੋਂ ਸਿੱਖਿਆ ਲੈਣ ਦਾ। ਧੀ ਨੇ ਵੀ ਸਾਨੂੰ ਖੇਤੀ ਵਾਲੇ ਪਾਸੇ ਪ੍ਰੇਰਿਤ ਕੀਤਾ। ਅਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਜਿਹੜੇ ਖੇਤੀ ਤੋਂ ਭੱਜਦੇ ਜਾਂਦੇ ਨੇ, ਬਾਹਰਲੀਆਂ ਦੇਸ਼ਾਂ ਵੱਲ ਭੱਜੇ ਜਾਂਦੇ ਨੇ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕਮਾਈ ਕਰ ਸਕਦੇ ਹਾਂ, ਖੇਤੀ ਨਾਲ ਜੁੜ ਕੇ ਆਪਾਂ ਕਮਾਈ ਕਰ ਸਕਦੇ ਹਾਂ। ਅਤੇ ਉਦਾਹਰਨ ਦੇ ਤੌਰ 'ਤੇ ਇਹ ਸਾਡੀ ਧੀ ਹੈ, ਸਾਨੂੰ ਮਾਣ ਹੈ ਕਿ ਇਹ ਸਾਡੀ ਧੀ ਹੈ, ਸਾਡੇ ਪਿੰਡ ਦੀ ਹੈ, ਇਹ ਸਾਡੇ ਭਰਾ ਦੀ ਧੀ ਹੈ। ਇਹਦੀਆਂ ਦੋ ਬੇਟੀਆਂ ਨੇ। ਇਹ ਬੇਟਾ ਇਹਦੇ ਵਿੱਚੋਂ ਬੇਟਾ ਦੇਖਦੇ ਨੇ, ਇਹਨਾਂ ਨੇ ਕਦੀ ਇੱਦਾਂ ਦੀ ਮਨ 'ਚ ਨਹੀਂ ਸੋਚ ਰੱਖੀ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਵਾਂ ਵੀ ਜਿਹੜੇ ਬ ਲੋਕ ਆਪਣੀਆਂ ਧੀਆਂ ਨੂੰ ਕੁੱਖ ਦੇ ਵਿੱਚ ਕਤਲ ਕਰਾਉਂਦੇ ਆ ਨਾ, ਉਹ ਇਸ ਬੱਚੀ ਤੋਂ ਸਿੱਖਿਆ ਲੈਣ। ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਮਾਪਿਆਂ ਦੇ ਸਿਰਾਂ ਦਾ ਤਾਜ ਹੁੰਦੀਆਂ ਨੇ। ਬਸ ਮੈਂ ਇਹੋ ਕੁਛ ਹੀ ਕਹਾਂਗਾ। ਧੰਨਵਾਦ ਹੈ ਤੁਹਾਡਾ, ਤੁਸੀਂ ਆਏ ਹੋ, ਇਸ ਬੱਚੀ ਨੂੰ ਤੁਸੀਂ ਪ੍ਰਮੋਟ ਕਰਨ ਲਈ ਆਏ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਬਿਲਕੁਲ, ਪਿੰਡ ਹਰਦਾਨ ਜਿੱਥੋਂ ਦੀ ਰਹਿਣ ਵਾਲੀ ਹੈ ਇਹ ਧੀ। ਤੁਸੀਂ ਤਸਵੀਰ ਦੇਖ ਲਓ ਕਿ ਇਸ ਤਸਵੀਰ ਨੂੰ ਦੇਖ ਕੇ ਮੈਂ ਵੀ ਹੈਰਾਨ ਹੋ ਗਿਆ ਸੀ ਕਿ ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਖੇਤੀ ਦੇ ਕਿੱਤੇ ਤੋਂ ਭੱਜਦੇ ਨਜ਼ਰ ਆ ਰਹੇ ਨੇ, ਚਾਹੇ ਬਾਪ ਦਾਦਾ ਖੇਤੀ ਕਰਦੇ ਹੋਣ ਲੇਕਿਨ ਖੁਦ ਖੇਤੀ ਕਰਕੇ ਰਾਜੀ ਨਹੀਂ, ਉੱਥੇ ਇਹ ਧੀ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਆਪਣੇ ਪਿਤਾ ਦਾ ਸਾਥ ਦੇ ਰਹੀ ਹੈ ਖੇਤੀ ਦੇ ਵਿੱਚ। ਪੜ੍ਹਦੀ ਵੀ ਹੈ, ਪੜ੍ਹਾਈ 'ਚ ਵੀ ਚੰਗੀ ਹੈ, ਅੱਵਲ ਆਉਂਦੀ ਹੈ ਕਲਾਸਾਂ 'ਚੋਂ, ਆਪਣੇ ਇਮਤਿਹਾਨਾਂ 'ਚੋਂ, ਅਤੇ ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਪਿਤਾ ਦਾ ਸਾਥ ਦਿੰਦਿਆਂ ਹੋਇਆਂ ਖੇਤੀ ਕਿੱਤੇ ਨੂੰ ਅਪਣਾ ਰਹੀ ਹੈ। ਟਰੈਕਟਰ ਵਾਹ ਚਲਾ ਕੇ ਖੁਦ ਖੇਤੀ ਵਾਹੁੰਦੀ ਹੈ, ਫਸਲ ਬੀਜਦੀ ਹੈ ਅਤੇ ਕਹਿੰਦੀ ਹੈ ਕਿ ਮੈਨੂੰ ਖੁਸ਼ੀ ਮਿਲਦੀ ਹੈ, ਮੈਨੂੰ ਸ਼ੌਂਕ ਸੀ ਖੇਤੀ ਕਰਨ ਦਾ, ਤਦ ਹੀ ਪਿਤਾ ਨੂੰ ਕਿਹਾ ਕਿ ਮੈਨੂੰ ਟਰੈਕਟਰ ਚਲਾਉਣਾ ਸਿਖਾਓ, ਅਤੇ ਅੱਜ ਉਹੀ ਟਰੈਕਟਰ ਉਂਗਲਾਂ ਉੱਤੇ ਨਚਾਉਂਦੀ ਹੈ ਤਾਂ ਖੇਤਾਂ ਦੇ ਵਿੱਚ ਉਹ ਫਸਲ ਉਗਾਉਂਦੀ ਹੈ ਜਿਹੜੀ ਫਸਲ ਸਾਡੇ ਅਤੇ ਤੁਹਾਡੇ ਸਾਰਿਆਂ ਦਾ ਪੇਟ ਭਰਦੀ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ, ਪਿੰਡ ਹਰਦਾਨ।